ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੈ ਕਿ ਜਦੋਂ ਪ੍ਰਧਾਨ ਮੰਤਰੀ ਮੋਦੀ ਦੇ ਬਾਰੇ ਪੁੱਛਿਆ ਜਾਂਦਾ ਸੀ ਕਿ ਕੀ ਉਹ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਜਾਂ ਨਹੀਂ, ਬਹੁਤੇ ਲੋਕਾਂ ਦਾ ਪੱਖ ਹਾਂ ਪੱਖੀ ਹੁੰਦਾ ਸੀ ਕਿ ਉਹਨਾਂ ਦੇ ਕਾਫੀ ਚਾਂਸਸ ਨੇ। ਮੈਨੂੰ ਵੀ ਇਹੀ ਲੱਗਦਾ ਸੀ। ਕਈ ਵਾਰ ਆਪਾਂ ਇਸ ਤਰੀਕੇ ਨਾਲ ਗੱਲ ਵੀ ਕੀਤੀ ਇੱਕ ਦੋ ਵਾਰ ਰੇਡੀਓ ਸ਼ੋਜ਼ ਤੇ, ਤਾਂ ਮੈਨੂੰ ਇੱਕ ਦੋ ਸੱਜਣਾ ਨੇ ਕਿਹਾ ਕਿ ਬਈ ਤੁਸੀਂ ਸਪੋਰਟਰ ਹੋ ਜੀ ਮੋਦੀ ਦੇ, ਜਾਂ ਤੁਹਾਨੂੰ ਲੱਗਦਾ ਕਿ ਬਈ ਉਹ ਕਿੱਦਾਂ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ? ਤਾਂ ਉਹਦਾ ਇੱਕ ਬਹੁਤ ਜਿਹੜਾ ਈਜ਼ੀ ਜਿਹਾ ਉਹਦਾ ਆਨਸਰ ਵੀ ਸੀ ਜਾਂ ਉਹਦਾ ਇੱਕ ਸਾਰਾ ਕਨਕਲੂਜਨ, ਕਿਉਂਕਿ ਆਮ ਤੌਰ ਤੇ ਆਪਾਂ ਜੋ ਕੁਝ ਚੱਲ ਰਿਹਾ ਹੁੰਦਾ ਆਲੇ ਦੁਆਲੇ ਉਹਨੂੰ ਦੇਖ ਕੇ ਅੰਦਾਜ਼ੇ ਲਾਈਦੇ ਆ। ਸੋ ਆਮ ਤੌਰ ਤੇ ਅਸੀਂ ਜਦੋਂ ਦੇਖੀਦਾ ਕਿ ਅਸੈਂਬਲੀ ਚੋਣਾਂ ਦੇ ਵਿੱਚ ਕੀ ਹੁੰਦਾ, ਇਸੇ ਕਰਕੇ ਕਿਹਾ ਜਾਂਦਾ ਕਿ ਅਸੈਂਬਲੀ ਚੋਣਾਂ ਜਾਂ ਜਿਹੜੀਆਂ ਇਹ ਜ਼ਰੂਰੀ ਬਹੁਤ ਨੇ। ਇੱਕ ਤਾਂ ਸਰਕਾਰ ਦੀ ਜਿਹੜੀ ਆ ਲਗਾਤਾਰ ਕਾਰਗੁਜ਼ਾਰੀ ਉੱਤੇ ਲੋਕਾਂ ਦੀ ਜਿਹੜੀ ਆ ਨਜ਼ਰ ਬਣੀ ਰਹਿੰਦੀ ਆ, ਲੋਕਾਂ ਲੋਕੀ ਆਪਣਾ ਫਤਵਾ ਦਿੰਦੇ ਰਹਿੰਦੇ ਨੇ ਕਿ ਸਰਕਾਰਾਂ ਕਿੰਨੀਆਂ ਕਾਮਯਾਬ ਨੇ ਜਾਂ ਕਿੰਨੇ ਕੁ ਵਧੀਆ ਤਰੀਕੇ ਨਾਲ ਕੰਮ ਕਰਦੀਆਂ ਨੇ। ਇਸੇ ਕਰਕੇ ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਜਿਹੜਾ ਮਸਲਾ ਆ, ਇਹ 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 ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਅਸੈਂਬਲੀ ਦਾ ਇਲੈਕਸ਼ਨ ਹੋਇਆ, ਆਪਾਂ ਨੂੰ ਪਤਾ ਕਿ ਮੇਨ ਜਿਹੜਾ ਹਿੰਦੀ ਬੈਲਟ ਹੈ, ਜਿਵੇਂ ਕਿ ਰਾਜਸਥਾਨ ਸੀ, ਐਮਪੀ ਸੀ, ਛੱਤੀਸਗੜ੍ਹ ਸੀ, ਇੱਥੇ BJP ਜਿੱਤਦੀ ਆ ਤੇ ਬਹੁਤ ਵਧੀਆ ਤਰੀਕੇ ਨਾਲ, ਤੇ ਉੱਥੇ ਤੇਲੰਗਾਨਾ ਦੇ ਵਿੱਚ congress ਜਿੱਤ ਜਾਂਦੀ ਆ। ਸੋ ਹੁਣ ਮੇਰਾ ਆਰਗੂਮੈਂਟ ਇਹ ਸੀਗਾ ਉੱਥੇ ਕਿ ਦੇਖੋ, ਸਪੋਜ਼ ਕਰੋ ਮੈਂ ਕਿਸੇ ਨੂੰ ਕਹਿਣਾ, ਮੈਂ ਲੋਕਾਂ ਨੂੰ ਜਾ ਕੇ ਕਹਿਣਾ ਕਿ ਮੈਂ ਤੁਹਾਨੂੰ ਕਹਿ ਰਿਹਾ ਕਿ ਆਹ ਮੇਰਾ ਫਰੈਂਡ ਆ, ਤੁਸੀਂ ਇਹਦੇ ਹੱਕ ਦੇ ਵਿੱਚ ਵੋਟ ਪਾਉਣੀ ਆ ਤੇ ਤੁਸੀਂ ਇਹਨੂੰ ਪ੍ਰਧਾਨ ਬਣਾਉਣਾ ਜਾਂ ਤੁਸੀਂ ਇਹਨੂੰ ਕੋਈ ਵੀ ਆਗੂ ਬਣਾਉਣਾ, ਤੇ ਲੋਕੀ ਮੇਰੀ ਗੱਲ ਮੰਨ ਕੇ ਤਾਂ ਉਹਨੂੰ ਵੋਟ ਪਾ ਦਿੰਦੇ ਨੇ, ਤੇ ਕਿਉਂਕਿ ਲੋਕੀ ਮੈਨੂੰ ਪਿਆਰ ਕਰਦੇ ਨੇ, ਲੋਕੀ ਮੇਰੀ ਗੱਲ ਮੰਨ ਕੇ ਉਹਨੂੰ ਵੋਟ ਪਾ ਦਿੰਦੇ ਨੇ ਤੇ ਉਹਨੂੰ ਜਿਤਾ ਦਿੰਦੇ ਨੇ, ਉਹ ਜਿੱਤ ਵੀ ਜਾਂਦਾ। ਤੇ ਹੁਣ ਤਾਂ ਮੈਂ ਵੋਟ ਹੀ ਆਪਣੇ ਲਈ ਮੰਗਣੀ ਆ, ਜੇ ਮੇਰੇ ਕਹੇ ਤੇ ਲੋਕ ਮੇਰੇ ਫਰੈਂਡ ਨੂੰ ਵੋਟ ਪਾ ਸਕਦੇ ਆ ਤੇ ਉਹ ਮੇਰੇ ਕਹੇ ਤੇ ਮੈਨੂੰ ਕਿਉਂ ਨਾ ਪਾਉਣਗੇ? ਸੋ ਇਹੀ ਗੱਲ ਸੀ ਕਿ ਜੇ ਪ੍ਰਧਾਨ ਮੰਤਰੀ ਮੋਦੀ ਦੇ ਕਹੇ ਤੇ ਮੁੱਖ ਮੰਤਰੀਆਂ ਨੂੰ ਵੋਟ ਪੈ ਸਕਦੀ ਸੀ ਤੇ ਪੀਐਮ ਮੋਦੀ ਨੂੰ ਕਿਉਂ ਨਾ ਪੈਂਦੀ? ਪਰ ਇਹਦੇ ਵਿੱਚ ਐਮਪੀ ਬਿਲਕੁਲ ਇੱਕ ਐਕਸੈਪਸ਼ਨ ਸੀਗੀ, ਕਿਉਂਕਿ ਐਮਪੀ ਦੇ ਵਿੱਚ ਜਿਹੜੇ ਸ਼ਿਵਰਾਜ ਸਿੰਘ ਚੌਹਾਨ ਸੀ ਉਹਨਾਂ ਨੇ ਬਹੁਤ ਕੰਮ ਕੀਤਾ ਸੀ। ਸੋ ਇਹ ਇਸ ਕਰਕੇ ਕਿਹਾ ਜਾਂਦਾ ਸੀ ਕਿ ਉਹਨਾਂ ਨੂੰ ਜਿਹੜਾ ਉਹ ਉਹਨਾਂ ਦੇ ਮੁੱਖ ਮੰਤਰੀ ਹੋਣ ਦੇ ਚੱਲਦਿਆਂ ਵੀ ਐਮਪੀ ਦੇ ਵਿੱਚ ਲੋਕਾਂ ਨੇ ਦੁਬਾਰਾ BJP ਨੂੰ ਚੁਣਿਆ। ਪਰ ਕੀ ਇਹ ਹੁਣ ਸਭ ਕੁਝ ਜਿਹੜਾ ਇਹ ਗਲਤ ਹੁੰਦਾ ਜਾ ਰਿਹਾ, ਜਾਂ ਕਹਿ ਲਓ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਜਾਂ BJP ਨੂੰ, ਜਾਂ ਜਿਸ ਤਰੀਕੇ ਨਾਲ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਲੱਗ ਰਿਹਾ ਸੀਗਾ ਕਿ BJP ਨੇ ਬਹੁਤ ਆਸਾਨੀ ਨਾਲ ਇਹ ਇਲੈਕਸ਼ਨ ਜਿੱਤ ਜਾਣੇ ਆ, ਕਿ ਇਹ ਸਾਰੀਆਂ ਜਿਹੜੀਆਂ ਧਾਰਨਾਵਾਂ ਰੱਦ ਹੁੰਦੀਆਂ ਜਾ ਰਹੀਆਂ ਨੇ? ਸੋ ਇਹਦੇ ਤੇ ਆਪਾਂ ਗੱਲ ਕਰਦੇ। ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ, ਤੇ ਜਿਹੜਾ ਆਪਣਾ ਜਿਹੜੀ ਤੁਹਾਡੀ ਪ੍ਰਤੀਕਿਰਿਆ ਇਸ ਚੀਜ਼ ਨੂੰ ਲੈ ਕੇ ਕਿ ਪ੍ਰਧਾਨ ਮੰਤਰੀ ਮੋਦੀ ਕੀ ਅਗਲੀ ਵਾਰ ਨੂੰ ਜਿੱਤਣ ਜਾ ਰਹੇ ਨੇ ਵੀਹ ਸੌ ਚੌਵੀ ਦੀਆਂ ਆ ਜਿਹੜੀਆਂ ਚੋਣਾਂ ਨੇ ਪ੍ਰਧਾਨ ਮੰਤਰੀ ਮੋਦੀ, ਸੋ ਇਹ ਜਿਹੜਾ ਕਿਉਂ ਹੁਣ ਕਿਹਾ ਜਾ ਰਿਹਾ ਕਿ ਇਹ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਆ, ਤੇ ਕਾਫੀ ਇਸ ਤਰੀਕੇ ਦੀਆਂ ਵੀ ਰਿਪੋਰਟਾਂ ਆ ਰਹੀਆਂ ਨੇ ਕਿ ਕਈ ਜਿਹੜੇ ਲੀਡਰ ਆ ਉਹ ਪਾਰਟੀ ਦੇ ਅੰਦਰੋਂ ਵਿਰੋਧ ਵੀ ਕੀਤਾ ਜਾ ਰਿਹਾ, ਪਾਰਟੀ ਦੇ ਬਾਹਰ ਜਿਹੜਾ ਇਹਨਾਂ ਦੇ ਸਾਥੀ ਨੇ ਉਹਨਾਂ ਦੇ ਵੱਲੋਂ ਤਾਂ ਕੁਝ ਕੁ ਬਿਆਨ ਤਾਂ ਸਾਨੂੰ ਸੁਣਨ ਨੂੰ ਮਿਲ ਰਹੇ ਨੇ।
ਜਿਹੜਾ ਇਹਨਾਂ ਦਾ ਆਪਣਾ ਮੁਸਲਮਾਨ ਭਾਈਚਾਰੇ ਨੂੰ ਲੈ ਕੇ ਰਾਜਸਥਾਨ ਦੇ ਵਿੱਚ ਬਿਆਨ ਸੀਗਾ, ਉਸ ਤੋਂ ਬਾਅਦ ਇਹਨਾਂ ਦੇ ਇੱਕ ਜਿਹੜਾ ਮਾਈਨੋਰਟੀ ਦੇ ਲੀਡਰ ਨੇ usman ghani ਸਾਹਿਬ, ਉਹਨਾਂ ਨੂੰ ਪਾਰਟੀ ਚੋਂ ਐਕਸਪੈਲ ਕਰ ਦਿੱਤਾ ਗਿਆ ਛੇ ਸਾਲਾਂ ਦੇ ਲਈ। ਉਹਨਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਇਸ ਤਰੀਕੇ ਦੀ ਗੱਲ ਨਹੀਂ ਸੀ ਕਹਿਣੀ ਚਾਹੀਦੀ ਤੇ ਅਸੀਂ ਰਾਜਸਥਾਨ ਦੇ ਵਿੱਚ ਪੱਚੀ, ਪਿਛਲੀ ਵਾਰ ਇਹਨਾਂ ਨੇ ਪੂਰੀਆਂ ਦੀਆਂ ਪੂਰੀਆਂ ਸੀਟਾਂ ਜਿੱਤ ਲਈਆਂ ਸੀ ਤੇ ਜੇਕਰ ਮੈਂ ਗਲਤ ਨਹੀਂ ਤਾਂ ਸ਼ਾਇਦ ਚੌਦਾਂ 'ਚ ਵੀ ਪੱਚੀ ਜਿੱਤ ਗਏ ਸੀ ਇਹ, ਤੇ ਇਹਨਾਂ ਨੇ ਕਿਹਾ ਕਿ ਇਸ ਵਾਰ ਅਸੀਂ ਚਾਰ ਪੰਜ ਸੀਟਾਂ ਭਾਜਪਾ ਹਾਰ ਸਕਦੀ ਆ ਪ੍ਰਧਾਨ ਮੰਤਰੀ ਮੋਦੀ ਦੇ ਉਸ ਬਿਆਨ ਦੇ ਚੱਲਦਿਆਂ। ਸੋ ਇਹਨਾਂ ਨੂੰ ਕੱਢ ਦਿੱਤਾ। ਇਹ ਇਹ ਜਿਹੜਾ ਹੋਇਆ ਕਿਉਂ ਹੈ, ਕਿਉਂ ਇਹ ਦੁਬਾਰਾ ਇਹ ਗੱਲਾਂ ਹੋਣ ਲੱਗੀਆਂ ਨੇ ਕਿ ਪ੍ਰਧਾਨ ਮੰਤਰੀ ਮੋਦੀ ਜਾਂ BJP ਖਤਰੇ ਦੇ ਵਿੱਚ ਹੈ? ਇਹ ਇਸ ਕਰਕੇ ਜੀ, ਇੱਕ ਤਾਂ ਜਿਹੜਾ ਜਿੱਥੇ ਜਿੱਥੇ BJP ਦਾ ਗੜ੍ਹ ਮੰਨਿਆ ਜਾਂਦਾ, ਜਿਵੇਂ ਖਾਸ ਕਰਕੇ ਯੂਪੀ ਆ ਜਾਂ ਰਾਜਸਥਾਨ ਹੈ, ਉੱਥੇ ਪੋਲਿੰਗ ਬਹੁਤ ਘੱਟ ਹੋਈ ਆ ਤੇ ਪਹਿਲੇ ਫੇਜ਼ ਦੇ ਵਿੱਚ ਜਦੋਂ ਪੋਲਿੰਗ ਘੱਟ ਹੋਈ ਆ, ਉਸ ਤੋਂ ਬਾਅਦ ਇਹ ਗੱਲ ਹੋ ਰਹੀ ਸੀ ਕਿ ਕੀ ਇਸ ਦਾ BJP ਨੂੰ ਨੁਕਸਾਨ ਹੋਵੇਗਾ। ਪਰ ਜਿਸ ਦਿਨ ਫਿਰ ਪ੍ਰਧਾਨ ਮੰਤਰੀ ਮੋਦੀ ਦਾ ਬਿਆਨ ਆਉਂਦਾ ਰਾਜਸਥਾਨ ਦੇ ਵਿੱਚ ਮੁਸਲਮਾਨ ਕਮਿਊਨਿਟੀ ਨੂੰ ਲੈ ਕੇ ਜਾਂ congress ਦੇ ਮੈਨੀਫੈਸਟੋ ਦੀਆਂ ਗੱਲਾਂ ਨੂੰ ਤੋੜ ਮਰੋੜ ਕੇ ਉਹਨਾਂ ਦੇ ਵੱਲੋਂ ਪੇਸ਼ ਕੀਤਾ ਜਾਂਦਾ, ਤੇ ਉਹ ਤੋਂ ਬਾਅਦ ਤਕਰੀਬਨ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਹੁਣ ਤੁਸੀਂ ਇਹ ਗੱਲ ਤੈਅ ਮੰਨੋ ਕਿ ਇਹਨਾਂ ਨੂੰ ਵੀ ਅੰਦਰੋਂ ਰਿਪੋਰਟਾਂ ਮਿਲ ਰਹੀਆਂ ਨੇ ਕਿ ਸਾਰਾ ਕੁਝ ਠੀਕ ਨਹੀਂ ਹੈਗਾ, ਕਿ ਇੱਕ ਤਾਂ ਇਹਨਾਂ ਨੇ ਖੁਦ ਹੀ ਸ਼ਾਇਦ ਇਹ ਲੋਕਾਂ 'ਚ ਵੇਵ ਬਣਾਤੀ ਕਿ ਚਾਰ ਸੌ ਤੋਂ ਪਾਰ ਤਾਂ ਅਸੀਂ ਜਾ ਹੀ ਰਹੇ ਹਾਂ, ਤਾਂ ਲੋਕਾਂ ਨੂੰ ਲੱਗਦਾ ਕਿ ਜੇਕਰ ਜਿੱਤੇ ਰਹੇ ਹਾਂ ਤਾਂ ਕਿੱਡੀ ਗੱਲ ਹੈ ਜੇ ਅਸੀਂ ਨਾ ਵੀ ਪਾਉਣ ਗਏ ਵੋਟ, ਤਾਂ ਗਰਮੀ ਵੀ ਬਹੁਤ ਹੈ ਤੇ ਖੈਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ। ਸੋ ਇਸ ਕਰਕੇ ਇਹ ਵੀ ਹੋ ਸਕਦਾ ਕਿ ਲੋਕੀ ਸ਼ਾਇਦ ਤਾਂ ਵੋਟ ਨਹੀਂ ਪਾਉਣ ਜਾ ਰਹੇ, ਕੁਝ ਕੁ ਹੋਰ ਵੀ ਇਹਦੇ ਰੀਜ਼ਨ ਹੋ ਸਕਦੇ ਆ। ਪਰ ਜੇਕਰ ਆਪਾਂ VOTING percent ਤੇ ਗੱਲ ਕਰੀਏ ਤਾਂ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਪਝੱਤਰ ਸੀਟਾਂ ਇਦਾਂ ਦੀਆਂ ਸੀ ਜਿਨ੍ਹਾਂ ਤੇ ਬਹੁਤ ਨਜ਼ਦੀਕੀ ਮੁਕਾਬਲਾ ਸੀ। ਸੋ ਇਹ ਕਿਹਾ ਜਾਂਦਾ ਕਿ ਕਈ ਵਾਰ ਜੇਕਰ ਦੋ ਕੁ ਪ੍ਰਤੀਸ਼ਤ ਵੀ ਵੋਟ ਪਰਸੈਂਟ ਹੇਠਾਂ ਆ ਜਾਵੇ ਤਾਂ ਸਰਕਾਰਾਂ ਬਦਲ ਜਾਂਦੀਆਂ ਨੇ। ਇੱਥੇ ਤਾਂ ਦੋ ਤੋਂ ਬਹੁਤ ਜ਼ਿਆਦਾ VOTING percent ਪਹਿਲੇ ਦੋ ਗੇੜ ਦੇ ਵਿੱਚ ਹੇਠਾਂ। ਜੇਕਰ ਆਪਾਂ ਦੇਖੀਏ ਤਾਂ ਇਸ ਵਾਰ ਜਿਹੜਾ ਪਹਿਲੇ ਪਹਿਲੇ ਗੇੜ ਦੀਆਂ ਜਦੋਂ ਚੋਣਾਂ ਹੋਈਆਂ, ਇੱਕ ਸੌ ਦੋ ਸੀਟਾਂ ਦੇ ਉੱਤੇ ਮਹਿਜ VOTING percent ਚੌਂਹਠ ਪ੍ਰਤੀਸ਼ਤ ਰਿਹਾ ਸੀ। ਇਸੇ ਤਰੀਕੇ ਨਾਲ ਇਸ ਵਾਰ ਆ ਦੋ ਦਿਨ ਪਹਿਲਾਂ ਜਿਹੜੀਆਂ ਵੋਟਾਂ ਪਈਆਂ, ਅਠਾਸੀ ਸੀਟਾਂ ਦੇ ਉੱਤੇ VOTING percent ਮਹਿਜ ਤਰੇਹਠ ਪ੍ਰਤੀਸ਼ਤ ਰਿਹਾ। ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਸੱਤਰ ਪ੍ਰਤੀਸ਼ਤ ਸੀ ਤੇ ਪਹਿਲੇ ਗੇੜ ਦੀਆਂ ਜਿਹੜੀਆਂ ਇੱਕ ਸੌ ਦੋ ਸੀਟਾਂ ਦੇ VOTING ਹੋਈ ਆ, ਇਸ ਵਾਰ ਜਿੱਥੇ ਮੈਂ ਤੁਹਾਨੂੰ ਦੱਸਿਆ ਕਿ ਚੌਂਹਠ ਪ੍ਰਤੀਸ਼ਤ ਸੀ, ਉੱਥੇ ਵੀ ਸੱਤਰ ਪ੍ਰਤੀਸ਼ਤ ਤੋਂ ਜ਼ਿਆਦਾ ਜਿਹੜੀਆਂ ਵੋਟਾਂ ਪਈਆਂ ਸੀ ਦੋ ਹਜ਼ਾਰ ਉੱਨੀ ਦੇ ਵਿੱਚ। ਤੇ ਕਿਸੇ ਵੀ ਰਾਜ ਦੇ ਵਿੱਚ VOTING percent ਜਿਹੜਾ ਉਹ ਅੱਸੀ ਪ੍ਰਤੀਸ਼ਤ ਤੋਂ ਜ਼ਿਆਦਾ ਨਹੀਂ ਗਿਆ। ਸੋ ਇਹ ਜੇਕਰ ਯੂਪੀ ਦੀ ਗੱਲ ਦੇਖੀਏ ਤਾਂ ਆਪਾਂ ਯੂਪੀ ਦੇ ਵਿੱਚ ਪਹਿਲੀ ਵਾਰ ਸਤਵੰਜਾ ਪ੍ਰਤੀਸ਼ਤ VOTING percent ਰਿਹਾ, ਜਦੋਂ ਦੂਸਰੇ ਗੇੜ ਦੇ ਵਿੱਚ ਯੂਪੀ ਦੇ ਅੰਦਰ ਵੋਟਾਂ ਹੋਈਆਂ ਤੇ ਚੁਰੰਜਾ ਪੁਆਇੰਟ ਅੱਠ ਪ੍ਰਤੀਸ਼ਤ ਰਿਹਾ। ਆ ਜਿਹੜੇ ਦੋ ਗੇੜ ਹੋ ਕੇ ਗਏ ਨੇ। ਸੋ ਯੂਪੀ ਦੇ ਵਿੱਚ ਤੁਹਾਨੂੰ ਪਤਾ ਕਿ ਅੱਸੀ ਸੀਟਾਂ ਨੇ ਉੱਥੇ ਤੇ BJP ਨੂੰ ਯੂਪੀ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ। ਐਨਡੀਟੀਵੀ ਦੀ ਇੱਕ ਰਿਪੋਰਟ ਹੈ, ਉਹ ਦੱਸਦੀ ਹੈ ਕਿ ਪਿਛਲੇ ਬਾਰਾਂ ਦੇ ਵਿੱਚੋਂ ਪੰਜ ਇਲੈਕਸ਼ਨਾਂ ਦੇ ਵਿੱਚ VOTING percent ਘੱਟ ਹੋਏ ਨੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਚਾਰ ਵਾਰ ਸਰਕਾਰਾਂ ਜਿਹੜੀਆਂ ਬਦਲੀਆਂ ਨੇ। ਉੱਨੀ ਸੌ ਅੱਸੀ ਦੇ ਵਿੱਚ ਵੋਟਾਂ ਦੇ ਵਿੱਚ ਜਿਹੜਾ ਇਹ VOTING percent ਘੱਟ ਹੋਇਆ ਤੇ ਜਨਤਾ ਪਾਰਟੀ ਨੂੰ ਹਟਾ ਕੇ congress ਨੇ ਸਰਕਾਰ ਬਣਾਈ। ਉੱਨੀ ਸੌ ਉਣਾਨਵੇਂ ਦੇ ਵਿੱਚ VOTING percent ਜਿਹੜਾ ਘੱਟ ਹੋਇਆ, congress ਦੀ ਸਰਕਾਰ ਚਲੇ ਗਈ, ਕੇਂਦਰ ਦੇ ਵਿੱਚ ਬੀਪੀ ਸਿੰਘ ਦੇ ਨੇਤਰਤਵ ਦੇ ਵਿੱਚ ਜਿਹੜੀ ਸਰਕਾਰ ਬਣੀ। ਉੱਨੀ ਸੌ ਇਕਾਨਵੇਂ ਦੇ ਵਿੱਚ VOTING percent ਦੇ ਵਿੱਚ ਜਿਹੜੀ ਆ ਗਿਰਾਵਟ ਆਈ ਤੇ congress ਦੀ ਵਾਪਸੀ ਹੋ ਗਈ। ਹਾਲਾਂਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਵੀ VOTING percent ਹੇਠਾਂ ਆਇਆ ਸੀ, ਪਰ ਸੱਤਾ ਨਹੀਂ ਸੀ ਬਦਲੀ। ਆਪਾਂ ਇਹ ਤਾਂ ਹੀ ਕਿਹਾ ਕਿ ਬਾਰਾਂ ਦੇ ਵਿੱਚੋਂ ਪੰਜ ਵਾਰ ਜਿਹੜੀਆਂ ਵੋਟਾਂ ਪਈਆਂ ਉਹਦੇ ਵਿੱਚ VOTING percent ਹੇਠਾਂ ਨੂੰ ਆਇਆ ਤੇ ਪੰਜਾਂ ਦੇ ਵਿੱਚੋਂ ਚਾਰ ਵਾਰ ਸਰਕਾਰਾਂ ਬਦਲੀਆਂ ਨੇ। ਤੇ ਸਭ ਤੋਂ ਜ਼ਿਆਦਾ ਅਹਿਮ ਆ ਇੰਡੀਆ ਸ਼ਾਈਨਿੰਗ ਦਾ ਨਾਰਾ, ਪ੍ਰਧਾਨ ਮੰਤਰੀ ਵਾਜਪੇਈ ਦੀ ਮਕਬੂਲੀਅਤ। ਪਰ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੇ ਪਹਿਲਾਂ ਆਪਣੀ ਸਰਕਾਰ ਵੀ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਜਿਹੜਾ ਵੋਟਾਂ ਦੇ ਵਿੱਚ ਚਲੇ ਗਏ ਸੀ। ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਤਾਂ ਜਿੱਤੇ ਹੀ ਪਏ ਹਾਂ। ਇੰਡੀਆ ਸ਼ਾਈਨਿੰਗ ਦਾ ਉਹ ਨਾਰਾ ਬਾਰ-ਬਾਰ ਆਪਾਂ ਇਹਨਾਂ ਦਿਨਾਂ 'ਚ ਸੁਣਦੇ ਹਾਂ, ਤਾਂ ਉਦੋਂ ਵੀ ਵੋਟਾਂ ਘੱਟ ਪਈਆਂ ਸੀ, ਜਿਹੜਾ VOTING percent ਦੇ ਵਿੱਚ ਗਿਰਾਵਟ ਆਈ ਸੀ ਤਾਂ ਵਾਜਪੇਈ ਸਾਹਿਬ ਜਾਂਦੇ ਰਹੇ ਸੀ। ਯੂਪੀਏ ਦੀ ਸਰਕਾਰ ਬਣੀ ਸੀ, ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜਿਹੜੇ ਆ ਬਣੇ ਸੀਗੇ। ਸੋ ਇਹ ਜਿਹੜਾ ਕਿ ਇਹਨਾਂ ਦੇ ਲਈ ਇਹ ਮੁਸ਼ਕਲਾਂ ਲੈ ਕੇ ਆ ਸਕਦਾ, ਕਿਉਂਕਿ ਕਾਫੀ ਜਗ੍ਹਾਵਾਂ ਤੇ ਜਿਹੜੀ ਆ ਉਹ VOTING percent ਘਟ ਰਹੀ ਆ। ਸੋ ਜੇਕਰ ਆਪਾਂ ਦੇਖੀਏ ਤਾਂ ਇਹ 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 ਕਈ ਐਕਸਪਰਟਸ ਦੇ ਵੱਲੋਂ ਕਿਹਾ ਵੀ ਜਾ ਰਿਹਾ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜਾ ਉਹ ਵੋਟਾਂ ਦੇ ਵਿੱਚ ਜ਼ਿਆਦਾ ਜਿਹੜਾ ਪਰਸੈਂਟੇਜ ਵਧਿਆ, ਅਦਰਵਾਈਜ਼ ਪਹਿਲਾਂ ਕੋਈ ਜ਼ਿਆਦਾ ਨਹੀਂ ਸੀ ਹੁੰਦਾ। ਸੋ ਖੈਰ ਹੋਰ ਵੀ ਬਹੁਤ ਸਾਰੇ ਅੰਕੜੇ ਨੇ, ਪਰ ਅੰਕੜਿਆਂ ਦੇ ਨਾਲੋਂ ਜ਼ਿਆਦਾ ਜੇਕਰ ਆਪਾਂ ਗੱਲ ਕਰੀਏ ਤਾਂ ਕਿ ਇਸ ਸਮੇਂ ਕਿਉਂ ਇਹਦੀ ਵਜ੍ਹਾ ਕੀ ਹੋ ਸਕਦੀ ਆ। ਵੈਸੇ ਇਹ ਕਿਉਂਕਿ ਆਪਾਂ ਵੋਟ ਪ੍ਰਤੀਸ਼ਤ ਦੀ ਗੱਲ ਕੀਤੀ ਆ ਤੇ ਜੇਪੀ ਨੱਡਾ ਸਾਹਿਬ ਦੀ ਇੱਕ ਇੰਟਰਵਿਊ ਉਹਨਾਂ ਨੇ ਕੀਤੀ ਆ ਆਪਣਾ ਇੰਡੀਆ ਟੂਡੇ ਗਰੁੱਪ ਦੇ ਨਾਲ। ਸੋ ਉਹਨਾਂ ਨੇ ਇਹਦਾ ਜਿਹੜਾ ਆਰਗੂਮੈਂਟ ਉਹਨਾਂ ਨੇ ਇਹ ਪੇਸ਼ ਕੀਤਾ ਜੇਪੀ ਨੱਡਾ ਸਾਹਿਬ ਨੇ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੁੱਛਿਆ ਵੀ ਗਿਆ ਕਿ ਜਿੱਥੇ BJP ਦੇ ਗੜ੍ਹ ਆ ਉੱਥੇ ਵੋਟਾਂ ਘੱਟ ਪਈਆਂ। ਉਹਨਾਂ ਨੇ ਕਿਹਾ ਕਿ ਇਹੀ ਤਾਂ ਗੱਲ ਦੇਖਣ ਵਾਲੀ ਆ ਕਿ ਸਾਡੇ ਲੋਕਾਂ ਨੇ ਵੋਟਾਂ ਪਾਤੀਆਂ, ਪਰ ਕਿਉਂਕਿ ਆਪੋਜੀਸ਼ਨ ਨੂੰ ਲੱਗਦਾ ਕਿ ਉਹਨਾਂ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ, ਸਾਨੂੰ ਪਤਾ ਹੀ ਨਹੀਂ ਉੱਥੇ ਉਮੀਦਵਾਰ ਕਿਹੜਾ ਖੜਾ, ਤੇ ਇਸ ਕਰਕੇ ਆਪੋਜੀਸ਼ਨ ਦੇ ਲੋਕ ਬਾਹਰ ਨਹੀਂ ਨਿਕਲੇ, ਸਾਨੂੰ ਕੋਈ ਪ੍ਰੋਬਲਮ ਨਹੀਂ ਤੇ ਸਾਨੂੰ ਜਿਹੜਾ ਸਾਡੇ ਲੋਕਾਂ ਨੇ ਵੋਟਾਂ ਪਾਤੀਆਂ, ਸਾਡੇ ਲੋਕਾਂ ਨੇ ਤਾਂ ਸਵੇਰੇ ਸਵੇਰੇ ਜਾ ਕੇ ਜਿਹੜੀ ਆ ਵੋਟ ਪਾਤੀ ਹੈ। ਜੇਪੀ ਨੱਡਾ ਸਾਹਿਬ ਜਿਹੜੇ ਆ BJP ਦੇ ਪ੍ਰਧਾਨ ਨੇ। ਸੋ ਉਹਨਾਂ ਨੂੰ ਖੈਰ ਆਹ ਜਿਹੜਾ ਫਿਰ ਇਹ ਵੀ ਪੁੱਛਿਆ ਗਿਆ ਕਿ ਤੁਸੀਂ ਜਿਹੜਾ ਜੇਕਰ ਇਸੇ ਤਰੀਕੇ ਨਾਲ ਆ ਤੇ ਤੁਸੀਂ ਜਿਹੜਾ ਫਿਰ ਮੰਗਲ ਸੂਤਰ ਵਾਲੀ ਜਾਂ ਮੁਸਲਮਾਨਾਂ ਵਾਲੀ ਇਹ ਗੱਲ ਕਿਉਂ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਜੀ ਇਹ congress ਨੇ ਆਪਣੇ ਮੈਨੀਫੈਸਟੋ ਦੇ ਵਿੱਚ ਬੜਾ ਹੀ ਉਹਨਾਂ ਦਾ ਉਹਨਾਂ ਨੇ ਲਕੋਸ਼ ਛੁਪਾ ਕੇ ਇਦਾਂ ਦੀਆਂ ਗੱਲਾਂ ਕੀਤੀਆਂ, ਹੌਲੀ ਹੌਲੀ ਸਾਨੂੰ ਪਤਾ ਲੱਗਦਾ ਕਿ ਕਿਸੇ ਦੇ ਮੈਨੀਫੈਸਟੋ ਦੇ ਵਿੱਚ ਕੀ ਆ ਤੇ ਅਸੀਂ ਉਹਦੇ ਤੇ ਸਾਡੀ ਇਸ ਕਰਕੇ ਗੱਲ ਕਰਨੀ ਬਣਦੀ ਸੀ, ਅਸੀਂ ਤਾਂ ਕਰਕੇ ਉਹਦੇ ਤੇ ਗੱਲ ਕੀਤੀ ਆ। ਸੋ ਖੈਰ ਇਹ ਇਹਦੇ ਵਿੱਚ ਇਸ ਜੇਕਰ ਤੁਸੀਂ ਦੇਖੋ ਵੱਖ-ਵੱਖ ਜਿਹੜੇ ਬਿਆਨ ਸਾਹਮਣੇ ਆ ਰਹੇ ਨੇ ਉਹ ਇਸੇ ਤਰੀਕੇ ਦੇ ਨੇ। ਇੱਕ ਦੁਬਾਰਾ ਫਿਰ ਹਿੰਦੂ ਮੁਸਲਿਮ ਡਿਵਾਈਡ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪੋਜੀਸ਼ਨ ਦਾ ਵੀ ਇਹ ਜਿਹੜਾ ਇਹਨਾਂ ਤੇ ਇਲਜ਼ਾਮ ਆ ਕਿ ਹਿੰਦੂ ਮੁਸਲਿਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਕਿਹੜੀਆਂ ਚੀਜ਼ਾਂ ਦਾ ਜਿਹੜਾ ਇਹਨਾਂ ਨੂੰ ਨੁਕਸਾਨ ਹੋਇਆ ਹੋਵੇਗਾ ਇਹਦੇ ਵਿੱਚ ਜਿਹੜਾ I think ਦੋ ਤਿੰਨ ਜਿਹੜੇ ਆ ਬਹੁਤ ਜ਼ਿਆਦਾ ਮੇਨ ਕਾਰਨ ਨੇ। ਇੱਕ ਤਾਂ ਜਿਹੜਾ ਸੰਵਿਧਾਨ ਬਦਲਣ ਵਾਲਾ ਜਿਹੜਾ ਨੈਰੇਟਿਵ ਆ ਉਹ ਕਿਤੇ ਨਾ ਕਿਤੇ ਲੋਕਾਂ 'ਚ ਘਰ ਕਰਦਾ ਜਾ ਰਿਹਾ। ਮਹਾਰਾਸ਼ਟਰ ਦੇ ਵਿੱਚੋਂ ਵੀ ਇਹ ਸੁਣਨ ਨੂੰ ਮਿਲ ਰਿਹਾ ਕਿ ਉੱਥੇ ਵੀ ਇਹ ਘਰ ਨੈਰੇਟਿਵ ਕਰਦਾ ਜਾ ਰਿਹਾ ਕਿ ਇਹਨਾਂ ਨੇ ਸ਼ਾਇਦ ਸੰਵਿਧਾਨ ਬਦਲ ਦੇਣਾ। ਚਾਰ ਸੌ ਪਾਰ ਵਾਲੇ ਨਾਰੇ ਦੀ ਦੱਸਦੇ ਆ ਕਿ ਜਿੰਨੀ ਜ਼ਿਆਦਾ ਇਹਨਾਂ ਨੂੰ ਫਾਇਦਾ ਹੋਣਾ ਚਾਹੀਦਾ ਸੀ ਸ਼ਾਇਦ ਉਤੋਂ ਜ਼ਿਆਦਾ ਦਾ ਉਹਦਾ ਨੁਕਸਾਨ ਹੀ ਹੋ ਗਿਆ, ਕਿਉਂਕਿ ਹਾਲਾਂਕਿ BJP ਦੇ ਵੱਲੋਂ ਲਗਾਤਾਰ ਇਸ ਚੀਜ਼ ਦਾ ਖੰਡਨ ਕੀਤਾ ਜਾ ਰਿਹਾ। ਪ੍ਰਧਾਨ ਮੰਤਰੀ ਨੇ ਖੁਦ ਕਿਹਾ ਕਿ ਜੇਕਰ ਬਾਬਾ ਸਾਹਿਬ ਵੀ ਆ ਜਾਣ ਉਹ ਵੀ ਸੰਵਿਧਾਨ ਨਹੀਂ ਬਦਲਣਗੇ, ਅਸੀਂ ਨਹੀਂ ਸੰਵਿਧਾਨ ਨੂੰ ਕੁਝ ਕਰਨ ਜਾ ਰਹੇ, ਪਰ ਸ਼ਾਇਦ ਲੋਕਾਂ ਦੇ ਵਿੱਚ ਇੱਕ ਗੱਲ ਚਲੀ ਗਈ ਆ। ਇਹਨਾਂ ਦੇ ਜਿਹੜੇ ਆਪਣਾ ਜੀ ਜਿਹੜੇ ਨੇ ਸਾਡੇ ਫਾਈਨੈਂਸ ਮਿਨਿਸਟਰ ਨੇ, ਉਹਨਾਂ ਦੇ ਹਸਬੰਡ ਨੇ ਵੀ ਇੱਕ ਦੋ ਇੰਟਰਵਿਊਜ਼ ਕੀਤੀਆਂ, ਉਹਨਾਂ ਦੇ ਵਿੱਚ ਵੀ ਉਹਨਾਂ ਨੇ ਇਸੇ ਤਰੀਕੇ ਦੀਆਂ ਗੱਲਾਂ ਕੀਤੀਆਂ ਕਿ ਦੁਬਾਰਾ ਫਿਰ ਵੋਟਾਂ ਹੀ ਨਹੀਂ ਪੈਣੀਆਂ, ਜਾਂ ਇਹਨਾਂ ਦੇ ਜਿਹੜਾ ਲੈ ਕੇ ਸਾਰੇ ਕਾਰਜਕਾਲ ਨੂੰ ਲੈ ਕੇ ਜਾਂ ਮੋਦੀ ਸਾਹਿਬ ਦਾ ਕਿਸ ਤਰੀਕੇ ਦਾ ਕੰਮ ਕਰਨ ਦਾ ਤਰੀਕਾ ਆ। ਹਾਲਾਂਕਿ ਚਲੋ ਉਹਨਾਂ ਦਾ ਇੱਕ ਹਮੇਸ਼ਾ ਸੰਬੰਧ congress ਦੇ ਨਾਲ ਮੰਨਿਆ ਜਾਂਦਾ। ਸੋ ਅੱਛਾ, ਇਹਦੇ ਵਿੱਚ ਮੇਰੇ ਮੈਨੂੰ ਜਾਤੀ ਤੌਰ ਤੇ ਵੀ ਇਹ ਲੱਗਦਾ ਕਿ ਸ਼ਾਇਦ ਦੋ ਤਿੰਨ ਚੀਜ਼ਾਂ ਮੇਨ ਆ। ਇੱਕ ਤਾਂ ਕੋਵਿਡ ਕੋਵਿਡ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਸਭ ਤੋਂ ਜ਼ਿਆਦਾ ਜਿਹੜੇ ਇਹਨਾਂ ਯੂਪੀ ਬਿਹਾਰ ਦੇ ਲੋਕ ਸੀਗੇ, ਉਹਨਾਂ ਨੂੰ ਆਪਣੇ ਜਿੱਥੇ ਉਹ ਕੰਮ ਕਰਦੇ ਸੀ ਉਹ ਛੱਡ ਕੇ ਉਹਨਾਂ ਸਟੇਟਾਂ ਦੇ ਵਿੱਚ ਵਾਪਸ ਮੁੜਨਾ ਪਿਆ ਸੀ, ਤੇ ਉੱਥੇ ਸਾਨੂੰ ਸਰਕਾਰ ਦੀ ਜਿਹੜੀ ਆ ਅਣਹੋਂਦ ਸਾਹਮਣੇ ਨਜ਼ਰ ਆਈ ਸੀ ਕਿ ਸਰਕਾਰ ਤਕਰੀਬਨ ਨਹੀਂ ਲੋਕਾਂ ਦੀ ਉਸ ਤਰੀਕੇ ਨਾਲ ਸੇਵਾ ਕਰ ਸਕੀ। ਉੱਧਰ ਸੋਨੂ ਸੂਦ ਵਰਗੇ ਜਾਂ ਹੋਰ ਕਿੰਨੇ ਲੋਕਾਂ ਨੇ ਬੱਸਾਂ ਦਾ ਇੰਤਜ਼ਾਮ ਕੀਤਾ, ਕਿੰਨੇ ਲੋਕਾਂ ਨੇ ਖਾਣੇ ਪਹੁੰਚਾਏ, ਜਿਹੜੇ ਆ ਸਾਡੀਆਂ ਖਾਲਸਾ ਏਡ ਵਰਗੀਆਂ ਜਥੇਬੰਦੀਆਂ ਨੇ ਜਾਂ ਹੋਰ ਬਹੁਤ ਸਾਰੀਆਂ ਜਿੰਨੀਆਂ ਵੀ ਐਨ ਜੀ ਓਜ਼ ਨੇ, ਉਹਨਾਂ ਨੇ ਲੰਗਰ ਵਗੈਰਾ ਲਗਾਏ ਤਾਂ ਉਹਨਾਂ ਲੋਕਾਂ ਦਾ ਸਾਥ ਦਿੱਤਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਵੀ ਗੱਲ ਪਈ ਹੋ ਸਕਦੀ ਹੈ ਕਿ ਉਦੋਂ ਤਾਂ ਤੁਸੀਂ ਸਾਡਾ ਸਾਥ ਨਹੀਂ ਦਿੱਤਾ, ਅੱਜ ਆ ਗਏ ਹੋ ਭਾਈ ਵੋਟਾਂ ਮੰਗਣ ਸਾਡੇ ਤੋਂ। ਫਿਰ ਸਭ ਤੋਂ ਵੱਡੀ ਗੱਲ ਹੈ ਇਹ ਵੀ ਹੋ ਸਕਦਾ ਕਿ ਲੋਕੀ ਅੱਕ ਵੀ ਗਏ ਹੁਣ ਹੁਣ ਇੱਕੋ ਨੈਰੇਟਿਵ ਤੋਂ ਤੁਸੀਂ ਬਾਰ-ਬਾਰ ਕਿੰਨਾ ਕੁ ਲੋਕਾਂ ਦੇ ਵਿੱਚ ਉਹੀ ਚੀਜ਼ ਫੈਲਾਈ ਜਾਓਗੇ। ਹੁਣ ਉਹ ਪਾਪਾ ਨੇ ਜੰਗ ਰੁਕਵਾਤੀ, ਉਹ ਜਿਹੜੀ ਐਡ ਆ ਉਹ ਮੀਮ ਹੀ ਬਣ ਗਈ ਐਕਚੁਅਲੀ। ਉਹ ਇਹਨਾਂ ਨੂੰ ਮੈਨੂੰ ਲੱਗਦਾ ਉਸ BJP ਨੂੰ ਉਹਦਾ ਫਾਇਦਾ ਘੱਟ ਨੁਕਸਾਨ ਹੀ ਜ਼ਿਆਦਾ ਹੋ ਗਿਆ, ਕਿਉਂਕਿ ਹਰੇਕ ਅਕਲਮੰਦ ਆਦਮੀ ਨੂੰ ਇਸ ਗੱਲ ਦਾ ਪਤਾ ਕਿ ਜੰਗਾਂ ਇਸ ਤਰੀਕੇ ਨਾਲ ਨਹੀਂ ਰੁਕਦੀਆਂ ਹੁੰਦੀਆਂ। ਜੰਗ ਸ਼ੁਰੂ ਕੋਈ ਕਿਸੇ ਦੇਸ਼ ਦਾ ਲੀਡਰ ਕਰ ਸਕਦਾ। ਤੁਸੀਂ ਇਹ ਕਹਿੰਦੇ ਆ ਨਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਜੰਗ ਰੁਕਵਾਤੀ ਰਸ਼ੀਆ ਯੂਕਰੇਨ ਦੀ, ਰਸ਼ੀਆ ਤੇ ਯੂਕਰੇਨ ਦੇ ਆਗੂ ਵੀ ਬੰਦ ਨਹੀਂ ਕਰਵਾ ਸਕਦੇ ਇਸ ਤਰੀਕੇ ਨਾਲ ਇੱਕ ਫੋਨ ਕਰਕੇ ਕਿ ਜੰਗ ਬੰਦ ਕਰ ਦਿਓ। ਤੁਹਾਨੂੰ ਪਤਾ ਨਾ ਇਹ ਕਿੱਦਾਂ ਚੀਜ਼ਾਂ ਫੈਲੀਆਂ ਹੁੰਦੀਆਂ, ਇਹਨਾਂ ਦੇ ਬਹੁਤ ਸਾਰੇ ਮਸਲੇ ਹੁੰਦੇ ਆ। ਇਹ ਕੋਈ ਇਦਾਂ ਥੋੜ੍ਹਾ ਹੁੰਦਾ ਕਿ ਇੱਕਦਮ ਬਟਨ ਸਵਿਚ ਔਨ ਕੀਤਾ ਤੇ ਜੰਗ ਬੰਦ ਹੋ ਗਈ। ਜੰਗ ਲੱਗ ਸਕਦੀ ਹੈ ਇੱਕ ਵਾਰੀ ਕਿਸੇ ਵੀ ਲੀਡਰ ਦੇ ਫੋਨ ਨਾਲ ਕਿ ਤੁਸੀਂ ਗੋਲੀਬਾਰੀ ਕਰਦੇ ਹੋ ਦੂਸਰੀ ਬਾਰਡਰ ਦੇ ਉੱਤੇ, ਪਰ ਜਦੋਂ ਸ਼ੁਰੂ ਹੋ ਗਈ ਉਦੋਂ ਫਿਰ ਆਪਣੀ ਆਵਾਮ ਨੂੰ ਕਿਵੇਂ ਸਾਂਭਣਾ ਤੇ ਫੌਜ ਨੂੰ ਤੁਸੀਂ ਕਿਵੇਂ ਸਾਂਭਣਾ, ਉਹਨੂੰ ਖਤਮ ਕਰਨਾ ਕੋਈ ਇੰਨਾ ਈਜ਼ੀ ਨਹੀਂ ਹੁੰਦਾ। ਸੋ ਇੰਨੇ ਵੀ ਲੋਕੀ ਬੇਵਕੂਫ ਨਹੀਂ ਹੁੰਦੇ ਕਿ ਉਹਨਾਂ ਨੂੰ ਲੱਗੇ। ਹਾਂ, ਤੁਸੀਂ ਇਹ ਕਹਿ ਸਕਦੇ ਆ ਕਿ ਠੀਕ ਹੈ ਜੀ, ਤੁਸੀਂ ਵਧੀਆ ਕੰਮ ਕੀਤਾ, ਤੁਸੀਂ ਆਪਣੇ ਲੋਕਾਂ ਨੂੰ ਉੱਥੋਂ ਕੱਢ ਲਿਆ, ਪਰ ਜੇ ਇਸ ਤਰੀਕੇ ਨਾਲ ਇਸ ਇਸ ਤਰੀਕੇ ਦਾ ਨੈਰੇਟਿਵ ਲੋਕਾਂ ਨੂੰ ਦਿੱਤਾ ਗਿਆ, ਉਹ ਇੱਕ ਤਰੀਕੇ ਨਾਲ ਲੋਕਾਂ ਨੂੰ ਲੱਗਦਾ ਕਿ ਸਾਨੂੰ ਸ਼ਾਇਦ ਬੇਵਕੂਫ ਹੀ ਸਮਝਿਆ ਜਾ ਰਿਹਾ। ਦੂਸਰੀ ਗੱਲ ਇਹਦੇ ਵਿੱਚ ਇਹ ਆ ਕਿ ਜਿਹੜੇ ਪੁਰਾਣੇ ਲੀਡਰ ਆ ਉਹਨਾਂ ਦੀ ਬਹੁਤ ਉਹਨਾਂ ਦੀ ਅਣਦੇਖੀ ਹੋ ਰਹੀ ਹੈ। ਆਪਾਂ ਪੰਜਾਬ 'ਚ ਵੀ ਦੇਖ ਰਹੇ ਹਾਂ, ਜਿੰਨੇ ਪੰਜਾਬ ਦੀ ਤਾਂ ਭਾਜਪਾ, ਉਹ ਬਿਕਰਮ ਸਿੰਘ ਮਜੀਠੀਆ ਨੇ ਵੀ ਪਿਛਲੇ ਦਿਨਾਂ ਕਿਹਾ ਸੀ ਕਿ ਮੈਨੂੰ ਦੇਖ ਕੇ ਲੱਗਦਾ ਹੀ ਨਹੀਂ ਕਿ ਇਹ ਭਾਜਪਾ ਹੈ ਕਿ congress ਹੈ, ਸਾਰੀ congress ਦੇ ਲੀਡਰ ਜਿਹੜੇ ਭਾਜਪਾ ਦੇ ਵਿੱਚ ਚਲੇ ਗਏ ਨੇ। ਇੱਥੋਂ ਤੱਕ ਕਿ ਜਿਹੜੇ congress ਦੇ ਪ੍ਰਧਾਨ ਹੁੰਦੇ ਸੀ ਸੁਨੀਲ ਜਾਖੜ ਸਾਹਿਬ, ਉਹ ਇਸ ਸਮੇਂ ਭਾਜਪਾ ਦੇ ਪ੍ਰਧਾਨ ਨੇ ਤੇ ਬਾਕੀ ਵੀ ਸਾਰੇ ਆਗੂ ਵੀ ਇਸੇ ਤਰੀਕੇ ਦੇ ਨੇ। ਸੋ ਜਿਹੜੇ ਪੁਰਾਣੇ ਭਾਜਪਾ ਦੇ ਲੀਡਰ ਸੀ ਉਹਨਾਂ ਨੂੰ ਲੱਗਦਾ ਵੀ ਅਸੀਂ ਇੱਥੇ ਕੀ ਕਰਨ ਬੈਠੇ ਹਾਂ। ਬਾਕੀ ਜਿਹੜੀ ਇਹ ਪਾਵਰ ਦੀ ਸੈਂਟਰਲਾਈਜੇਸ਼ਨ, ਸਾਰਾ ਕੁਝ ਤਾਂ ਉੱਤੋਂ ਚੱਲਦਾ, ਹੇਠਲੇ ਲੀਡਰਾਂ ਨੂੰ ਲੱਗਦਾ ਹੋਣਾ ਕਿ ਸਾਡੇ ਪੱਲੇ ਕੀ ਆ ਭਾਈ, ਪਾਵਰ ਦਾ ਤਾਂ ਕੇਂਦਰ ਹੀ ਇੱਕ ਰਹਿ ਗਿਆ, ਇੱਕ ਜਾਂ ਡੇਢ ਕਿਹਾ ਜਾਂਦਾ ਅਮਿਤ ਸ਼ਾਹ ਦੇ ਕੋਲ ਜਾਂ ਥੋੜੀ ਵਾਲੀ ਪਾਵਰ ਆ, ਜਾਂ ਫਿਰ ਜਿਹੜੇ ਸਾਡੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਦੇ ਕੋਲ ਆ ਤੇ ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਦੇ ਕੋਲ ਆ, ਅਦਰਵਾਈਜ਼ ਹੋਰ ਤਾਂ ਕਿਸੇ ਦੇ ਕੋਲ ਪਾਵਰ ਹੀ ਹੈ ਨਹੀਂ। ਉਹ ਸਾਰਿਆਂ ਨੂੰ ਨਜ਼ਰ ਵੀ ਆ ਰਿਹਾ। ਕਿਸਾਨ ਅੰਦੋਲਨ ਦੇ ਦਿਨਾਂ ਦੇ ਵਿੱਚ ਜਦੋਂ ਬਾਕੀ ਮੰਤਰੀ ਗੱਲ ਕਰਨ ਜਾਂਦੇ ਸੀ ਤਾਂ ਇਹ ਹਮੇਸ਼ਾ ਥੱਲਿਓਂ ਆਵਾਜ਼ ਕੀ ਆਉਂਦੀ ਸੀ ਕਿ ਜੀ ਜਿਨ੍ਹਾਂ ਨੇ ਫੈਸਲਾ ਕਰਨਾ ਉਹਨਾਂ ਨੂੰ ਗੱਲ ਕਰਨ ਆਉਣਾ ਚਾਹੀਦਾ, ਫੈਸਲਾ ਤਾਂ ਗ੍ਰਹਿ ਮੰਤਰੀ ਨੇ ਜਾਂ ਪ੍ਰਧਾਨ ਮੰਤਰੀ ਨੇ ਕਰਨਾ। ਸੋ ਇਹ ਇਹ ਜਿਹੜੇ ਹੇਠਲੇ ਲੀਡਰ ਆ, ਜੇਕਰ ਉਹਨਾਂ ਨੂੰ ਇੰਜ ਲੱਗਦਾ ਤਾਂ ਫਿਰ ਅਗਲਾ ਵੀ ਸੋਚਦਾ ਵੀ ਕੇਡਰ ਨੂੰ ਵੀ ਕੱਢਣਾ ਹੁੰਦਾ। ਤੇ ਇਹ ਵੀ ਕਿਹਾ ਜਾਂਦਾ ਕਿ ਸ਼ਾਇਦ ਆਰਐਸਐਸ ਦੇ ਬਾਰੇ ਚਲੋ ਇੱਕ ਹੈਗਾ ਕਿ ਉਹ ਉਹਨਾਂ ਦਾ ਹਿੰਦੂ ਰਾਸ਼ਟਰ ਨੂੰ ਲੈ ਕੇ ਜਾਂ ਬਹੁਤ ਸਾਰੀਆਂ ਉਹਨਾਂ ਦੀਆਂ ਚੀਜ਼ਾਂ, ਕਿ ਕੀ ਉਹ ਇਸ ਤਰੀਕੇ ਦੀ ਭੜਕਾਊ ਬਿਆਨਬਾਜ਼ੀ ਦੇ ਹੱਕ ਦੇ ਵਿੱਚ ਹੈਗੇ ਨੇ ਕਿ ਆਰਐਸਐਸ ਦੇ ਵੀ ਜਿਹੜੇ ਵੱਡੇ ਲੀਡਰ ਆ, ਕੀ ਉਹ ਇਸ ਚੀਜ਼ ਤੋਂ ਖੁਸ਼ ਹੋਣਗੇ ਜੇ ਇਸ ਤਰੀਕੇ ਨਾਲ ਪ੍ਰਧਾਨ ਮੰਤਰੀ ਲੈਵਲ ਤੋਂ ਇੱਕ ਮੁਸਲਮਾਨ ਭਾਈਚਾਰੇ ਦੇ ਖਿਲਾਫ ਇਸ ਤਰੀਕੇ ਦੀ ਗੱਲ ਸਾਹਮਣੇ ਆਈ ਆ, ਕੀ ਉਹ ਇਸ ਦੇ ਹੱਕ ਦੇ ਵਿੱਚ ਹੋਣਗੇ? ਜੇਕਰ ਉਹ ਇਸ ਦੇ ਹੱਕ ਦੇ ਵਿੱਚ ਨਹੀਂ ਤਾਂ ਫਿਰ ਆਰਐਸਐਸ ਦਾ ਕੇਡਰ ਕਿਵੇਂ ਵੋਟ ਪਾਉਣ ਜਾ ਸਕਦਾ? ਸੋ ਇਹ ਜਿਹੜਾ ਇਹਦੇ ਵਿੱਚ ਅੱਗੇ ਵੀ ਤੁਹਾਨੂੰ ਯਾਦ ਹੋਣਾ ਕਿ ਜਦੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਬਾਲਾਕੋਟ ਸਟ੍ਰਾਈਕ ਤੋਂ ਪਹਿਲਾਂ ਇਹ ਗੱਲਾਂ ਚੱਲਦੀਆਂ ਸੀਗੀਆਂ ਕਿ ਹੋ ਸਕਦਾ ਕਿ ਗੱਠਜੋੜ ਵਾਲੀ ਹਕੂਮਤ ਬਣੇ, ਤਾਂ ਨਿਤਿਨ ਗਡਕਰੀ ਸਾਹਿਬ ਦਾ ਵੀ ਨਾਮ ਚੱਲਦਾ ਸੀ ਕਿ ਇਹ ਲੱਗਦਾ ਕਿ ਸ਼ਾਇਦ ਗੱਠਜੋੜ ਵਾਲੀ ਹਕੂਮਤ ਪੀਐਮ ਮੋਦੀ ਤੋਂ ਨਹੀਂ ਚੱਲਣੀ, ਕਿਉਂਕਿ ਇਹ ਚਾਹੇ ਮੁੱਖ ਮੰਤਰੀ ਜਦੋਂ ਸੀ ਉਦੋਂ ਵੀ ਇਹਨਾਂ ਦਾ ਹੀ ਜਿਹੜਾ ਰਾਜ ਸੀਗਾ, ਜਦੋਂ ਹੁਣ ਪ੍ਰਧਾਨ ਮੰਤਰੀ ਨੇ ਇਹਨਾਂ ਦੇ ਰਾਜ ਆ। ਇੱਕ ਗੁਜਰਾਤ ਲੌਬੀ ਦੀ ਗੱਲ ਬਹੁਤ ਚੱਲਦੀ ਹੈ ਕਿ ਜਿਹੜੀ ਗੁਜਰਾਤ ਲੌਬੀ ਨੇ ਪੂਰਾ ਕਬਜ਼ਾ ਕਰ ਲਿਆ ਭਾਜਪਾ ਦੇ ਉੱਤੇ ਵੀ ਤੇ ਕੇਂਦਰ ਸਰਕਾਰ ਦੇ ਉੱਤੇ ਵੀ। ਸੋ ਜਿਹੜੇ ਬਾਕੀ ਲੀਡਰ ਨੇ, ਚਾਹੇ ਉਹ ਸੈਕੰਡ ਲਾਈਨ ਦੇ ਹੁਣ ਆਪਾਂ ਉਹਨਾਂ ਨੂੰ ਕਹਿ ਦਈਏ ਰਾਜਨਾਥ ਸਿੰਘ ਨੇ, ਗਡਕਰੀ ਸਾਹਿਬ ਨੇ, ਹੁਣ ਦੇਖੋ ਨਾ ਤੁਸੀਂ ਕਿਸ ਤਰੀਕੇ ਨਾਲ ਲੋਕਾਂ ਨੂੰ ਹਰੇਕ ਇਲਾਕੇ ਦੀ ਆਪੋ ਆਪਣੀ, ਤਾਂ ਹੀ ਤਾਂ ਆਪਾਂ ਕਹਿੰਦੇ ਕਿ ਭਾਰਤ ਦੇ ਵਿੱਚ ਵੱਖ-ਵੱਖ ਸੱਭਿਆਚਾਰ ਨੇ, ਵੱਖ-ਵੱਖ ਲੋਕ ਨੇ ਤੇ ਸਾਰਿਆਂ ਦੇ ਸੱਭਿਆਚਾਰ ਦਾ ਸਾਰਿਆਂ ਦਾ ਤੁਹਾਨੂੰ ਸਤਿਕਾਰ ਕਰਨਾ ਚਾਹੀਦਾ। ਮਹਾਰਾਸ਼ਟਰ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਵੀ ਮੋਦੀ ਸਾਹਿਬ ਦਾ ਗੱਡਾ ਫਸਿਆ ਹੋਇਆ। ਮਹਾਰਾਸ਼ਟਰ ਦੇ ਵਿੱਚ ਯੂਪੀ ਤੋਂ ਬਾਅਦ ਸਭ ਤੋਂ ਜ਼ਿਆਦਾ ਸੀਟਾਂ ਨੇ। ਸੋ ਉੱਥੇ ਹੁਣ ਤੁਸੀਂ ਸ਼ਿਵ ਸੈਨਾ ਵੀ ਤੋੜਤੀ ਤੇ ਐਨਸੀਪੀ ਵੀ ਤੋੜਤੀ। ਸੋ ਲੋਕਾਂ ਨੂੰ ਪਤਾ ਕਿ ਜਿਹੜਾ ਬਾਲਾ ਠਾਕਰੇ ਸਾਹਿਬ ਦਾ ਬੇਟਾ ਉद्धਵ ਠਾਕਰੇ ਆ, ਜਾਂ ਇੱਕ ਇੱਕ ਇਹ ਫਿਰ ਵੈਸੇ ਵੀ ਪਰਸੈਪਸ਼ਨ ਬਣ ਜਾਂਦੀ ਹੁੰਦੀ ਆ ਕਿ ਉਹ ਤਾਕਤਵਰ ਜ਼ਿਆਦੇ ਨੇ, ਇਹਨਾਂ ਨੂੰ ਦਬਾਇਆ ਜਾ ਰਿਹਾ। ਉਹਨਾਂ ਦਾ ਆਪਣਾ ਜਿਹੜਾ ਦਵਿੰਦਰ ਫੜਨਵੀਸ, ਜਿਹਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਪ੍ਰਧਾਨ ਮੰਤਰੀ ਦੇ ਉਮੀਦਵਾਰ ਹੋ ਸਕਦੇ ਆ ਅੱਗੇ ਜਾ ਕੇ, ਗਾਂਹ ਜਾ ਕੇ, ਉਹ ਇੱਕ ਬਹੁਤ ਤਗੜੇ ਉੱਭਰਦੇ ਹੋਏ ਲੀਡਰ ਨੇ ਭਾਜਪਾ ਦੇ, ਉਹ ਕਿਸੇ ਸਮੇਂ ਦੇਸ਼ ਨੂੰ ਲੀਡ ਕਰ ਸਕਦੇ ਆ। ਤੁਸੀਂ ਉਹ ਜਿਹੜੇ ਸੀਐਮ ਸੀਗੇ, ਉਹ ਉਹਨਾਂ ਨੇ ਸੀਐਮ ਮਹਾਰਾਸ਼ਟਰ ਦੇ ਰਹੇ ਨੇ ਭਾਜਪਾ ਦੇ ਵੱਲੋਂ, ਤੁਸੀਂ ਉਹਨਾਂ ਨੂੰ ਡਿਪਟੀ ਸੀਐਮ ਜਿਹੜਾ ਬਣਾਇਆ। ਇਹ ਉਸ ਸਮੇਂ ਰਿਪੋਰਟਾਂ ਸੀਗੀਆਂ ਕਿ ਉਹ ਬਣਨਾ ਨਹੀਂ ਸੀ ਚਾਹੁੰਦੇ, ਪਰ ਇੱਧਰੋਂ ਦਿੱਲੀਓਂ ਹੁਕਮ ਹੋਇਆ ਸੀ ਕਿ ਤੁਹਾਨੂੰ ਬਣਨਾ ਪੈਣਾ। ਸੋ ਉਹ ਵਿਚਾਰੇ ਹੁਣ ਜਿਹੜੇ ਫੜਨਵੀਸ ਸਾਹਿਬ ਆ, ਉਹ ਡਿਪਟੀ ਸੀਐਮ ਬਣੇ ਹੋਏ ਨੇ। ਇਹਨਾਂ ਗੱਲਾਂ ਦਾ ਲੋਕਾਂ ਦੇ ਉੱਤੇ ਅਸਰ ਤਾਂ ਹੁੰਦਾ ਹੀ ਆ ਕਿ ਇੱਕੋ ਤਾਕਤਵਰ ਹਲਕਾ ਜਿਹੜਾ ਉਹ ਸਾਡੇ ਸਾਰੇ ਜਿਹੜਾ ਉੱਤੇ ਅਸਰ ਪਾ ਰਿਹਾ। ਹੁਣ ਛਗਨ ਭੁਜਬਲ ਸਾਹਿਬ ਆ, ਇਹ ਐਨਸੀਪੀ ਦੇ ਉਸ ਹਿੱਸੇ ਦੇ ਵਿੱਚ ਆ ਜਿਹੜਾ BJP ਦੇ ਨਾਲ ਆ। ਇਹਨਾਂ ਨੇ ਦੱਸਦੇ ਆ, ਇਹਨਾਂ ਨੇ ਖੁਦ ਕਿਹਾ ਕਿ ਛਗਨ ਭੁਜਬਲ ਸਾਹਿਬ ਨੇ ਕਿ ਮੇਰਾ ਮੰਨਣਾ ਆ ਕਿ ਜਿਹੜਾ ਲੋਕਾਂ ਦੇ ਵਿੱਚ ਜਿਹੜੇ ਸ਼ਰਦ ਪਵਾਰ ਤੇ ਉद्धਵ ਠਾਕਰੇ ਦੇ ਪ੍ਰਤੀ ਹਮਦਰਦੀ ਦੀ ਲਹਿਰ ਹੈਗੀ ਆ, ਸੋ ਇਹਦਾ ਨੁਕਸਾਨ ਵੀ BJP ਨੂੰ ਉੱਥੇ ਹੋ ਸਕਦਾ। ਸੋ ਖੈਰ ਇਹ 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 ਬਹੁਤ ਸਾਰੀਆਂ ਗੱਲਾਂ ਨੇ। ਸੋ ਇਸ ਸਮੇਂ ਜੇਕਰ ਆਪਾਂ ਇਹ ਕਹੀਏ ਕਿ ਬਿਲਕੁਲ ਸਪਸ਼ਟ ਆ ਕਿ ਭਾਜਪਾ ਜਿੱਤਦੀ ਜਾ ਰਹੀ ਆ, ਇਹ ਇਸ ਤਰੀਕੇ ਨਾਲ ਤਾਂ ਨਹੀਂ ਕਿਹਾ ਜਾ ਸਕਦਾ। ਹਾਂ, ਇਹ ਵੀ ਸਪਸ਼ਟ ਨਹੀਂ ਕਿ ਉਹ ਹਾਰਦੀ ਜਾ ਰਹੀ ਆ। ਇਨ ਮਾਈ ਓਪੀਨੀਅਨ ਇਸ ਸਮੇਂ ਆਪਾਂ ਇਹ ਕਹਿ ਸਕਦੇ ਹਾਂ ਕਿ ਕਾਫੀ ਕਲੋਜ਼ ਮੁਕਾਬਲਾ ਹੋ ਗਿਆ। ਪਰ ਜੇਕਰ ਆਪਾਂ ਇਹ ਦੇਖੀਏ ਕਿ ਜੇ ਸਭ ਤੋਂ ਜ਼ਿਆਦਾ ਸੀਟਾਂ ਵਾਲੀ ਪਾਰਟੀ ਉਹ ਤਕਰੀਬਨ ਤੈਅ ਹੀ ਆ ਕਿ ਉਹ ਭਾਜਪਾ ਹੀ ਹੋਣੀ ਆ। ਸੋ ਜੇਕਰ ਉਹਨਾਂ ਦੀ nda ਦੇ ਨਾਲ ਹਕੂਮਤ ਬਣਦੀ ਆ ਜਾਂ ਉਹਨਾਂ ਦੀ ਜਿਹੜੀ ਆ ਫਿਰ ਜਿਹੜਾ india alliance ਆ ਉਹਨੂੰ ਜ਼ਿਆਦਾ ਸੀਟਾਂ ਆ ਜਾਂਦੀਆਂ, ਪਰ ਕਿ ਕਿਉਂਕਿ ਭਾਜਪਾ ਦਾ ਇਹ ਆ ਜਾਂ ਮੋਦੀ ਸਾਹਿਬ ਦਾ ਜਿਹੜਾ ਇਹ ਸਾਰਾ ਰਜੀਮ ਹੈ, ਇਹ ਤਾਂ ਜਿਹੜਾ ਪੂਰੀਆਂ ਸੀਟਾਂ ਚਾਹੁੰਦੇ ਨੇ ਕਿ ਅਸੀਂ ਖੁੱਲੇ ਹੋ ਕੇ ਜਿਵੇਂ ਅੱਗੇ ਰਾਜ ਕਰਦੇ ਰਹੇ ਹਾਂ ਉਸੇ ਤਰੀਕੇ ਨਾਲ ਕਰ ਸਕੀਏ। ਸੋ ਜੇਕਰ ਇਹਨਾਂ ਨੂੰ ਗੱਠਜੋੜ 'ਚ ਸਰਕਾਰ ਚਲਾਉਣੀ ਪੈਂਦੀ, ਇਹਨਾਂ ਦੇ ਲਈ ਬਹੁਤ ਮੁਸ਼ਕਲਾਂ ਵਾਲਾ ਟਾਈਮ ਹੋਣਾ ਉਹ। ਸੋ ਲਗਾਤਾਰ ਇਹਨਾਂ ਮਸਲਿਆਂ ਦੇ ਉੱਤੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ ਤੇ ਆਪਾਂ ਐਵਰੀ ਡੇ ਹੀ ਤੁਹਾਡੇ ਨਾਲ ਜੁੜੀਦਾ ਜੀ। ਜਿਹੜੇ ਤੁਸੀਂ ਜੇਕਰ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਹੋ ਤਾਂ ਆਪਾਂ ਐਵਰੀ ਡੇ ਤੁਹਾਡੇ ਨਾਲ ਚਾਹੇ ਆਡੀਓ ਮਾਧਿਅਮ ਰਾਹੀਂ ਚਾਹੇ ਵੀਡੀਓ ਮਾਧਿਅਮ ਰਾਹੀਂ ਜੁੜੀਦਾ ਤੇ ਤੁਹਾਡੇ ਨਾਲ ਜਿੰਨੀਆਂ ਵੀ ਸਿਆਸੀ ਖਬਰਾਂ ਹੁੰਦੀਆਂ, ਚਾਹੇ ਅੰਤਰਰਾਸ਼ਟਰੀ, ਚਾਹੇ ਪੰਜਾਬ ਦੀਆਂ, ਚਾਹੇ ਇੰਡੀਆ ਦੀਆਂ, ਸੋ ਉਹਨਾਂ ਤੇ ਆਪਾਂ ਲਗਾਤਾਰ ਤੁਹਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰੀਦੀਆਂ। ਸੋ ਜਿਹੜਾ ਅੱਗੇ ਵੀ ਆਪਾਂ ਕਰਦੇ ਰਵਾਂਗੇ ਤੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ। ਬਹੁਤ ਧੰਨਵਾਦ।